ਸ਼੍ਰੋਮਣੀ ਕਾਲਜ ਦਾ ਕਾਫੀ ਦੇਰ ਰਾਜ ਰਿਹਾ 10 ਸਾਲ ਤੱਕ ਇੱਥੇ ਹੀ ਰਿਹਾ ਨਾ 7 ਤੋਂ 17 ਸੁਖਬੀਰ ਬਾਦਲ ਇਹ ਕਹਿੰਦਾ ਕਿ ਜਿੱਧਰ ਨੂੰ ਤੁਸੀਂ ਸੜਕ ਤੇ ਚੰਨ ਜਾਂਦੇ ਦੇਖੋਗੇ ਸਾਰਾ ਕੁਝ ਬਾਲ ਸਿੰਘ ਸਾਹਿਬ ਨੇ ਕਰਾਇਆ ਹੈ ਤੇ ਬੋਟਾ ਕੋ ਨਹੀਂ ਪਾਈਆਂ ਇਹ ਲੋਕਾਂ ਨੇ ਜੇ ਸਾਰਾ ਕੁਝ ਬਾਲ ਸਾਹਿਬ ਨੇ ਕਰਾਇਆ ਹੈ ਕੱਸੀਆਂ ਤਾਂ ਪਾਣੀ ਤਾਂ ਪਹੁੰਚੇ ਨਹੀਂ ਸਾਡੇ ਕੋਲੇ ਸਰਕਾਰੀ ਕਾਲਜ ਤੱਕ ਕੋਈ ਸਾਨੂੰ ਦੇਖਿਆ ਨਹੀਂ ਰਸਤੇ 'ਚ ਸਰਕਾਰੀ ਸਕੂਲ ਨਹੀਂ ਸਾਨੂੰ ਕੋਈ ਵਧੀਆ ਦੇਖਿਆ ਕੋਈ ਯੂਨੀਵਰਸਿਟੀ ਨਹੀਂ ਬਣਾਈ ਅਸਲ 'ਚ ਉਹ ਇਹ ਕਹਿੰਦਾ ਹੁੰਦਾ ਜਦੋਂ ਤੁਸੀਂ ਸੜਕ ਤੇ ਜਾਂਦੇ ਹੋ ਜਿੰਨੀਆਂ ਬਸਾਂ ਦੇਖਦੀਆਂ ਸਾਰੀਆਂ ਬਲਸਵਦੀਆਂ ਨੇ ਉਹ ਸਾਰੀਆਂ ਬਲਸਵਦੀਆਂ ਨੇ ਜਿੰਨੇ ਆਲੇ-ਦਲੇ ਹਵੇਲੀ ਹੋ ਉਲੀ ਕੋ ਟੱਬਾ ਕੋਈ ਦੀ ਪਕਟਾ ਟੱਬਾ ਕੋ ਫਿਰ ਇਹ ਸਾਰੇ ਬਲਸਵਦ ਨੇ ਇਹ ਬਲਸਵਦ ਨੇ ਕਰਾਇਆ ਇਹ ਇੰਨੀ ਤਰੱਕੀ ਕਰਾਈ ਹੈ ਤਰੱਕੀ ਤਾਂ ਦਿਖਾ ਦਿਓ ਸਾਨੂੰ ਕਚਹਿਰੀਆਂ 'ਚ ਰਿਸ਼ਵਤ ਨਹੀਂ ਹਟੀ ਬੱਚੇ ਸਾਡੇ ਨਸ਼ਿਆਂ 'ਚ ਟੱਕ ਤੇ ਇਹ ਬਾਲਚਾਨ ਕਰਾਇਆ ਮੰਨਦੇ ਨੇ ਮੇਰੇ ਗੱਲੋਂ 2717 ਦੇ ਵਿੱਚ ਹੀ ਕਰਾਇਆ ਸਾਰਾ ਬਾਲਚਾਨ ਕਰਾਇਆ ਬਾਲਦਲ ਸਾਹਿਬ ਤਾਂ ਕਹਿੰਦੇ ਰਹੇ ਉਹਨੂੰ ਸਗਵੀਰ ਨੂੰ ਉਹ ਇਹ ਕੰਟਰੋਲ ਕਰ ਲਾਏ ਤੇ ਓਏ ਉਹ ਆਪਣੇ ਸਾਲੇ ਤੇ ਕੰਟਰੋਲ ਕਰ ਲਾਏ ਤੈਨੂੰ ਮਾਂਜ ਦੂ ਪਰ ਹੁਣ ਨਹੀਂ ਕੀਤਾ ਗਿਆ ਤੇ ਉਹ ਪਿਆ ਮਾਂਜਿਆ ਫਿਰ ਉਹਨੂੰ ਕੁਦਰਤ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਦਾ ਬਾਤ ਹੀ ਪਤਾ ਲੱਗਦਾ ਦੱਸੋ ਤਾਂ ਸਹੀ ਕੀ ਕੀਤਾ ਜੀ ਤੁਸੀਂ 10 ਸਾਲ ਹੀ ਗਿਣ ਲੈਨੇ 7 ਤੋਂ 17 ਵਾਲੇ ਉਹ ਤੋਂ ਪਹਿਲਾਂ ਵਾਲੇ ਨਹੀਂ ਗਿਣਦੇ ਬਸ ਤਾਂ ਦੇਖੀ ਕੀ ਕਰਿਆ ਉਹਨਾਂ ਦਾ ਸਾਲਾਂ ਚ 2009 ਚ 10000 ਬੰਦਾ ਸੀਗਾ 10000 ਦੇ ਲਗਭਗ ਨੌਜਵਾਨ ਸੀ ਜਿਹੜਾ ਡਰੱਗ ਐਡਿਕਟਡ ਸੀ ਤੇ 2015 ਤੱਕ 15 ਤੋਂ 20 ਲੱਖ ਹੋ ਗਿਆ ਇਹ ਕੀਤਾ ਤੁਸੀਂ ਔਰ ਕੌਣ ਕਰਦਾ ਸੀ ਨਾ ਕੀਤਾ ਲੱਗਦਾ ਬੱਚੇ-ਬੱਚੇ ਨੂੰ ਪੁੱਛ ਲਓ ਕਿਹਦਾ ਨਾ ਲੱਗਦਾ ਆ ਕੀਤਾ ਤੁਸੀਂ ਹਰ ਗੱਲ ਤੇ ਲੱਗਿਆ ਰਹਿੰਦਾ ਹੁਣ ਮਾਂ ਪਾਰਟੀ ਅਬ ਦੀ ਪਾਰਟੀ ਲੈ ਕੇ ਉਹ ਪਰਾਵਾ ਮਸਾ ਤਾਂ ਖੜਾ ਛੜਾਇਆ ਟੱਟ ਤੂੰ ਦੁਬਾਰੇ ਕਿਉਂ ਪੰਗਾ ਲਈਏ ਸੀ ਯਾਰ ਅੱਛਾ ਜੇ ਨੇ ਵਧੀਆ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ ਜੇ ਚੱਜਦੇ ਨਿਕਲਿਆ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ ਮੈਂ ਤਾਂ ਕਲਾਕਾਰ ਸੀ ਬੜਾ ਵਧੀਆ ਕੋਈ ਫੇਲ ਕਲਾਕਾਰ ਨਹੀਂ ਸੀ 3-4 ਲੱਖ ਰੁਪਈਆ ਇੱਕ ਪ੍ਰੋਗਰਾਮ ਦਾ ਕੰਟੀ ਦੇ ਘੰਟੇ ਦਾ ਲੈ ਲੰਦ ਸੀ ਟੱਲੀ ਬੀ ਜਿਨਾਂ ਨੇ ਤਾਂ ਹੋਰ ਵੱਧ ਲੈ ਲੰਦ ਸੀ ਫਿਲਮ ਆਣਾ ਤਾਂ ਹੋਰ ਵੱਧ ਲੈ ਲੰਦ ਆ ਮੇਰੇ ਨਾਲ ਦੀ ਨੇ ਸਾਰੇ ਬਿੰਨ ਹੋ ਰਹੀ ਕਰਮਚੀ ਤੋਂ ਰੇ ਜੁਗਨ ਵਾਲੀ ਟੀਮ ਹੀ ਐ ਸਾਨੂੰ ਇੱਥੇ ਕਾਉਣ ਦੀ ਕੀ ਲੋੜ ਸੀ ਵੀ ਜੇ ਤੁਸੀਂ ਚੱਜਦੇ ਨਿਕਲਿਆ ਹੁੰਦੇ ਉਧਰੋਂ ਬਾਜ ਬਗਾਲਾਂ ਕੱਢੀ ਜਾਂਦਾ ਇਹ ਕਿੱਥੋਂ ਆ ਗਏ ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਮੈਂ ਕਿਹਾ ਇਹ ਸਿੱਤਾ ਹੁਣ ਆ ਗਏ ਫਿਰ ਉਹਨੂੰ ਸੰਤ ਲੌਕਾਂ ਨੇ ਲਿਆਂਦਾ ਅੱਕ ਕੇ ਵੀਰ ਇਹਨਾਂ ਨੂੰ ਹੀ ਚੈੱਕ ਕਰ ਲੈਣਾ ਅਕੇ ਹੋਏ ਲੋਕ ਜਦੋਂ ਕੋਈ ਫੈਸਲਾ ਲੈਂਦੇ ਨਾ ਫਿਰ ਆਕਕੇ ਅਸੀਂ ਆ ਗਏ ਅਸੀਂ ਆ ਕੇ ਕੰਮ ਸਿੱਖ ਗਏ ਉਹਨੂੰ ਮੈਂ ਤਾਂ ਕਹਿਣਾ ਉਹਨਾਂ ਮੈਂ ਅੱਜ ਵੀ ਕਹਿ ਦਿੰਨਾ ਵੀ ਸਾਈਕਲ ਚਲਾਉਣ ਦੇ ਚਾਰ ਤਰੀਕੇ ਨੇ ਪਹਿਲਾਂ ਜੋ ਆਕ ਅੱਧੀ ਕੈਂਚੀ ਸਿੱਖਦਾ ਡਿੱਗ ਪੈਂਦਾ ਉਹ ਚ ਕਦੇ ਕਦੇ ਲੱਤ ਤੇ ਸਾਟ ਜੀ ਬਜ ਜਾਂਨੇ ਖੋਚ ਤੇ ਖੋਚ ਜੀ ਤੇ ਮੇਰੇ ਵੀ ਨਿਸ਼ਾਨ ਜੈਗੇ ਨੇ ਅੱਜ ਵੀ ਫਿਰ ਉਹ ਪੂਰੀ ਕੈਂਚੀ ਮਾਰ ਲੱਗ ਜਾਂਦਾ ਹੈ ਡੰਡੇ ਨੂੰ ਫੜ ਕੇ ਇੱਕ ਹੈਂਡਲ ਫੜ ਕੇ ਤੇ ਪੂਰੀ ਕੈਂਚੀ ਉਦੋਂ ਉਹਦਾ ਕੰਟਰੋਲ ਥੋੜਾ ਸਾਈਕਲ ਤੇ ਵੱਧ ਜਾਂਦਾ ਹੈ ਫਿਰ ਰੋਕਣਾ ਵੀ ਸਿੱਖ ਜਾਂਦਾ ਵੀ ਇਹਨੂੰ ਰੋਕਣਾ ਹੈ ਰੋਕਣਾ ਫਿਰ ਉਹ ਡੰਡੇ ਤੇ ਆ ਜਾਂਦਾ ਡੰਡੇ ਤੇ ਕੱਲੇ ਡੰਡੇ ਤੇ ਫਿਰ ਉਹ ਕਈ ਵਾਰੀ ਡੰਡੇ ਤੇ ਜਦੋਂ ਆਉਂਦਾ ਨਾ ਤਾਂ ਫਿਰ ਉਹ ਰੋਕਿਆ ਨਹੀਂ ਜਾਂਦਾ ਕੰਧ ਪੌਂਦੀ ਚ ਮਾਰ ਕੇ ਖੜਾਉਂਦਾ ਫਿਰ ਉਹ ਵੀ ਐਚ ਐਚ ਮਾਰਦੇ ਆਂ ਤੇ ਉੱਥੇ ਉਤਰ ਜਾਂ ਕੋਈ ਗੱਲ ਨਹੀਂ ਸਾਈਕਲ ਡਿੱਗ ਪੂਆ ਫੇਰ ਉਹ ਕਾਠੀ ਤੇ ਆ ਜਾਂਦਾ ਹੀ ਕਾਠੀ ਤੇ ਜਦੋਂ ਆਂਦੇ ਨਾ ਕੰਟਰੋਲ ਹੋ ਜਾਂਦਾ ਉਹਦਾ ਉਹਨੂੰ ਸਾਰਾ ਕੁਝ ਪਤਾ ਲੱਗ ਜਾਂਦਾ ਇੱਥੋਂ ਸੱਜੇ ਮੋੜਨਾ ਹੈ ਇੱਥੋਂ ਕਬੇ ਮੋੜਨਾ ਹੈ ਆ ਬ੍ਰੇਕ ਨੇ ਫੇਰ ਉਹ ਕੱਲ ਕਾਠੀ ਤੇ ਤਾਂ ਆ ਜਾਂਦਾ ਹੈ ਜਦੋਂ ਉਹਨੂੰ ਕੋਈ ਬੰਦਾ ਮਿਲ ਜੇ ਭਾਈ ਸ਼ਹਿਰ ਚੱਲੇ ਆ ਮੈਨੂੰ ਲੈ ਜਾ ਉਹ ਕਹਿੰਦਾ ਭਾਈ ਐਂ ਕਰ ਤਿਕ ਤੇਰੇ ਨਾਲ ਮੇਰਾ ਕੋਈ ਬੈਰ ਵਿਰੋਧ ਨਹੀਂ ਮੈਨੂੰ ਖਿੱਚਣਾ ਨਹੀਂ ਆਉਂਦਾ ਵੀ ਤੂੰ ਜਲਾਲਾ ਮੈਂ ਮਗਰ ਬਈ ਨਾ ਉਦੋਂ ਉਹਨੂੰ ਸਵਾਰੀ ਖਿੱਚਣੀ ਨਹੀਂ ਆਉਂਦੀ ਬੈਲੈਂਸ ਨਹੀਂ ਬਣਦਾ ਹੁਣ ਹੀ ਵਾਰੀ ਫਿਰ ਉਹਨੂੰ ਖਿੱਚਣਾ ਵੀ ਆ ਜਾਂਦਾ ਹੁਣ ਅਸੀਂ ਇਸ ਲੈਵਲ ਤੇ ਪਹੁੰਚ ਗਏ ਕਿ ਅੱਧੀ ਕੈਂਚੀ ਪੂਰੀ ਕੈਂਚੀ ਡੰਡਾ ਕਾਠੀ ਹੁਣ ਖਿੱਚਣਾ ਵੀ ਆ ਗਿਆ ਉਹ ਨਸੀ ਕੈਰੀਅਰ ਦੇ ਪਿੱਛੇ ਬਿਠਾ ਕੇ ਬੰਦਾ ਨਾਬੇ ਛੱਡਿਆ ਉਹਨੇ ਕੋਈ ਭਗਵਾਨ ਸੇਬ ਜਿੰਦਾਬਾਦ ਜਿੰਦਾਬਾਦ ਨਾਬੇ ਤਾਂ ਖਿੱਚਣਾ ਆ ਗਿਆ ਸਾਨੂੰ ਇਹੀ ਕਹਿੰਦੇ ਸੀ ਨਾ ਤਜਰਬਾ ਨਹੀਂ ਹੈਗਾ ਮੈਂ ਕਹਿੰਦਾ ਤਜਰਬੇਕਾਰਾਂ ਤੋਂ ਤਾਂ ਦੁਖੀ ਨੇ ਇਹਦੇ ਕੋਲੇ ਤਜਰਬਾ ਨਹੀਂ ਤਜਰਬਾ ਕਹਦਾ ਤਯਾਰ ਬਾ ਹਾਂ ਮੇਰੇ ਕੋਲੇ ਬੱਸਾਂ 'ਚ ਹਿੱਸਾ ਪਾਉਣ ਦਾ ਕੋਈ ਤਜਰਬਾ ਨਹੀਂ ਮੇਰੇ ਕੋਲੇ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣ ਦਾ ਕੋਈ ਤਜਰਬਾ ਨਹੀਂ ਮੇਰੇ ਕੋਲੇ ਲੋਕਾਂ ਦੇ ਢਾਬਿਆਂ 'ਚ ਹਿੱਸਾ ਪਾਉਣ ਦਾ ਕੋਈ ਤਜਰਬਾ ਨਹੀਂ ਮੇਰੇ ਕੋਲੇ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣ ਦਾ ਬਹੁਤ ਤਜਰਬਾ ਹੈ ਉਹ ਇਹਨਾਂ ਨੇ ਕਦੇ ਪਾਇਆ ਨਹੀਂ ਆਈ ਹਲ ਕਾਂਗਰਸ ਦਾ ਸੀ ਉਹ ਉਹਨਾਂ ਨੇ ਵਧਾਤਾ ਸਾਰਾ ਕੁਝ ਕੇਸ ਖਰਾਬ ਕਰਤੇ ਤੁਸੀਂ ਆਪ ਦੇਖ ਲਓ ਇਹ ਮੈਨੂੰ ਕਹਿਣ ਦੀ ਲੋੜ ਹੈ ਹੁਣ ਪਹਿਲਾਂ ਕਹਿੰਦੇ ਸੀ ਵੱਡੀਆਂ ਮੱਛੀਆਂ ਨਹੀਂ ਫੜਦੇ ਵੱਡੀਆਂ ਮੱਛੇ ਨਹੀਂ ਫੜਦੇ ਜਿੱਤੇ ਵੱਡਾ ਫੜ ਲਿਆ ਉਹਦੇ ਸਾਰੇ ਉਹਦੇ ਹੱਕ ਚ ਆ ਗਏ ਹੁਣ ਇਹ ਕਹਿਣ ਦੀ ਲੋੜ ਹੈ ਵੀ ਕੌਣ ਘਰੇਲੇ ਹੋਏ ਸੀਗੇ ਚੰਨੀ ਮਜੀਠੇ ਦੇ ਹੱਕ 'ਚ ਬੋਲੇਆ ਬਾਜਵਾ ਮਜੀਠੇ ਦੇ ਹੱਕ 'ਚ ਬੋਲੇਆ ਖੈਰਾ ਉਹ ਤਾਂ ਚਲੋ ਆਪ ਹੀ ਫਸੂਣ ਉਸੇ ਚੱਕਰ 'ਚ ਉਹ ਵੀ ਹੱਕ 'ਚ ਬੋਲੇਆ ਤਾਂ ਚਲੋ ਸਟਾਫ ਮੈਂਬਰ ਉਹਦਾ ਬਿੱਟੂ ਉਹਦੇ ਹੱਕ 'ਚ ਬੋਲੇਆ ਕੈਪਟਨ ਅਮਰਿੰਦਰ ਉਹਦੇ ਹੱਕ 'ਚ ਬੋਲੇਆ ਫਿਰ ਮੈਨੂੰ ਦੱਸੋ ਪੰਜਾਬ ਨੂੰ ਬਚਾਉਣ ਵਾਲਾ ਕੌਣ ਸੀਗਾ ਭਾਈ ਜੇ ਆਵਾਜ਼ ਦੀ ਪਾਰਟੀ ਨਾ ਹੁੰਦੀ ਤੇ ਸਾਰੇ ਰਲੇ ਹੋਏ ਨੇ ਜਦੋਂ ਲੋਕਾਂ ਨੇ ਰੌਲਾ ਪਾਇਆ ਸਭ ਤੋਂ ਪਹਿਲਾਂ ਚੰਨੀ ਮੁਕਰਿਆ ਕਹਿੰਦਾ ਮੈਨੂੰ ਲੱਗਾ ਪਾਰਗੜ ਨੂੰ ਫੜਨ ਲੱਗੇ ਨੇ ਲੈ ਪਾਰਗੜ ਦਾ ਲੈਣਾ ਦੇਣਾ ਕੀ ਹੈ ਯਾਰ ਇਹ ਚ ਮੈਂ ਲੱਗਾ ਉਹ ਪਾਰਗੜ ਨੂੰ ਫਸਾਉਣਾ ਚਾਹੁੰਦਾ ਹਣਾ ਆਪਸ ਚੈਨ ਨਾ ਕੰਮ ਇਹਦਾ ਕੋਈ ਕਿਧਰ ਉਹ ਨੂੰ ਕੋਈ ਕਿਧਰ ਉਹ ਨੂੰ ਸੋ ਇਹਨਾਂ ਦਾ ਇਹਨਾਂ ਦਾ ਰੌਲਾ ਕੁਰਸੀਆਂ ਦਾ ਚੱਲ ਰਿਹਾ ਹੈ ਆਪਣਾ ਰੌਲਾ ਪੰਜਾਬ ਨੂੰ ਦੁਬਾਰੇ ਤਰੱਕੀ ਦਾ ਚੱਲ ਰਿਹਾ ਹੈ ਇਹਨਾਂ ਦਾ ਕੁਰਸੀਆਂ ਦਾ ਚੱਲ ਰਿਹਾ ਹੈ ਕੋਈ ਕਿਸ ਨੂੰ ਕੋਲਾ ਜਾਂਦਾ ਕੋਈ ਕਿਸ ਨੂੰ ਕੋਲਾ ਜਾਂਦਾ ਕੋਈ ਕਿਤੇ ਨਹੀਂ ਜਾਂਦਾ ਕੋਈ ਕਿਤੇ ਨਹੀਂ ਜਾਂਦਾ ਕੋਈ ਕਿਸੇ ਨੂੰ ਜੁਆਇਨ ਕਰਾ ਜਾਂਦਾ ਕੋਈ ਕਿਸੇ ਨੂੰ ਕਹਿੰਦਾ ਮੈਂ ਜੁਆਇਨ ਨਹੀਂ ਕਰਦਾ ਮੈਂ ਇਹਨੂੰ ਮੰਨਦਾ ਹੀ ਨਹੀਂ ਦੀ ਜੁਆਇਨਿੰਗ ਆ ਕੰਮ ਚੱਲ ਰਿਹਾ ਹੈ ਨਾ ਇਹ ਕਰੇ ਪੰਜਾਬ ਬਾਰੇ ਸੋਚੇ ਨਾ ਕਦੇ ਪੰਜਾਬ ਦੀ ਗੱਲ ਕੀਤੀ ਐ ਨਾ ਭਗਵੰਤ ਮਾਨੂ ਗਾਲਾਂ ਕੇਜਰੀ ਵਾਲ ਨੂੰ ਗਾਲਾਂ ਬੱਸ ਕੰਦੇ ਐ ਗਾਲਾਂ ਕੱਢ ਕੇ ਆ ਜਾਗੇ ਅਸੀਂ ਐ ਕਿਵੇਂ ਆ ਜਾਉਗੇ ਵੀ ਅਜਾ ਦੀ ਚੀਜ਼ਾਂ ਕਦੇ ਪਹਿਲਾਂ ਫੰਕਸ਼ਨ ਹੋਏ ਵੀ ਕੈਂਸਰ ਦੀਆਂ ਬੱਸਾਂ ਵੀ ਜਾ ਕੇ ਘਰ ਘਰ ਦੇਖਿਓ ਲੋਕੋ ਕੋਈ ਗੱਲ ਨਹੀਂ ਦਰਉਣਾ ਕੁਛ ਨਹੀਂ ਹੁੰਦਾ ਇਲਾਜ ਕਰ ਲਾਂਗੇ ਕਦੇ ਹੋਏ ਫੰਕਸ਼ਨ ਆ ਜੀ ਕਦੇ ਨਿਯੁਕਤੀ ਪੱਤਰ ਸਮਰੋਹ ਹੋਏ ਵੀ ਇਹ 55000 ਨੌਕਰੀ ਦੇਣੀ ਹੈ ਜੀ ਅੱਜ ਆਣਿਆਂ ਨੂੰ ਅੱਜ ਆਣਿਆਂ ਨੂੰ ਕਦੇ ਹੋਏ ਫੰਕਸ਼ਨ ਕਦੇ ਸਕੂਲ ਆਫ ਐਮੀਨੈਂਸ ਰਾਜ ਹਾਈ ਨੂੰ ਬਣਾ ਕੇ ਉਹਨੂੰ ਹੋਰ ਅਪਗ੍ਰੇਡ ਕਰਨ ਦਾ ਫੰਕਸ਼ਨ ਹੋਇਆ ਕਦੇ ਜੀ ਐ ਤੂੰ ਵੀ بڑے بڑے ਪੋਲਿਟਿਸ਼ਨ ਜਿਹੜੇ ਨੇ ਸਰਕਾਰ ਦਾ ਹਿੱਸਾ ਰਹੇ ਨੇ ਸੰਗਰੂਰ ਤੋਂ ਕਦੇ ਨਰਸਿੰਗ ਕਾਲਜ ਬਾਰੇ ਸੋਚਿਆ ਕਦੇ ਮੈਡੀਕਲ ਕਾਲਜ ਲਿਆਉਣ ਬਾਰੇ ਸੋਚਿਆ ਨਾ ਸਰੂਪਾ ਪਾਇਆ ਬੋਲੇ ਸੋ ਅਚਰੋ ਵੀ ਬਹੁਤ ਬਲ ਮਿਲ ਗਿਆ ਪਾਰਟੀ ਨੂੰ ਅੱਜ ਫਲਾਨਾ ਆ ਗਿਆ ਜੀ ਫਲਾਨਾ ਆ ਗਿਆ ਆ ਕੱਲ ਪਰਸੋਂ ਮੈਂ ਫੇਰ ਪੜਿਆ ਇੱਕ ਵਾਰੀ ਫੇਰ ਪੜਿਆ ਕਿ ਬਲਦੇਮਾਨ ਆ ਗਿਆ ਮੈਂ ਕਿਹਾ ਵੀ ਫੇਰ ਆ ਗਿਆ ਮੈਂ ਇੱਕ ਪਤਾ ਕਰੋ ਕਿੰਨੀ ਵਾਰ ਆਇਆ ਤੇ ਕਿੰਨੀ ਵਾਰ ਗਿਆ ਹੈ ਇੱਥੇ ਖੜੇ ਰਹਿ ਮੰਗੇ ਯਾਰ ਬਸ ਅਸੀਂ ਸਾਨੂੰ ਹੋਰ ਕੋਈ ਮਤਲਬ ਮਿਲਣਾ ਹੀ ਨਹੀਂ ਮਤਲਬ ਇੱਥੇ ਖੜੇ ਰਹਿ ਰਵਾਂਗੇ ਹਾਰੰਦਰ ਕੋਡ ਬਣਾ ਚੁੱਕੇ ਨੇ ਬੰਦੇ ਫੇਰ ਫਿਰਦੇ ਉੱਤੇ ਕਿਸੇ ਨਵੇਂ ਬੰਦੇ ਨੂੰ ਆਉਣ ਦੇਣਗੇ ਆਪਣੀ ਪਾਰਟੀ 'ਚ ਹਜੇ ਵੀ ਨਹੀਂ ਸਿੱਖੇ ਵੀ ਹੁਣ ਤਾਂ ਕਿਸੇ ਨਵੇਂ ਵਲੰਟੀਅਰ ਨੂੰ ਦੇ ਦੋ ਹੁਣ ਉਹ ਗਹਾਂ ਲਾ ਤਿਆਰ ਕਰ ਲਿਆ ਹਜੇ ਵੀ ਨਹੀਂ ਸਿੱਖੇ ਧਰਮ ਵਾਲੇ ਪਾਸਿਓਂ ਲੁੱਟ ਕੇ ਖਾ ਗਏ ਜੀ ਆਪਾਂ ਤਾਂ ਨਿਸ਼ਾਨ ਸਾਹਿਬ ਦੂਰੋਂ ਵੀ ਨਜ਼ਰ ਆ ਜਾਏ ਮੱਥਾ ਟੇਕ ਦਿੰਨੇ ਆ ਇਹ ਨਹੀਂ ਵੀਰੋ ਇਹ ਤਾਂ ਰੱਬ ਨੂੰ ਟੱਬ ਸਮਝਦੇ ਆ ਇਹ ਜੇ ਕੱਲ ਨੂੰ ਲੜਨਗੇ ਉੱਥੇ ਦੇਖਿਓ ਤੁਸੀਂ ਆਹ ਸਾਡਾ ਏ ਜੀ ਆਹ ਸਾਡਾ ਏ ਜੀ ਆਹ ਛੋਡਾ ਏ ਜੀ ਆਹ ਇਟਾ ਏ ਜੀ ਆ ਇਹਦਾ ਏ ਜੀ ਉਹਦਾ ਏ ਜੀ ਲੈ ਅੱਧਿਆਰ ਪਰ ਕੋਈ ਗੱਲ ਨਹੀਂ ਸਿਆਣੇ ਕਹਿੰਦੇ ਆ ਰੱਬ ਦੀ ਚੱਕੀ ਚੱਲਦੀ ਥੋੜੀ ਜੀ ਹੌਲੀ ਆ ਪਰ ਪੀਂਦੀ ਬਹੁਤ ਬਰੀਕ ਹੈ ਐਸਾ ਪਹੀ ਜਾਂਦੀ ਹੈ ਨਾ ਉਹ ਵੀ ਤੁਸੀਂ ਦੇਖੋਗੇ ਕੀ ਟੈਲੈਂਟ ਹੈ ਮੈਨੂੰ ਇਹ ਦੰਦੋ ਜੀ ਪ੍ਰਕਾਸ਼ ਸਿੰਘ ਬਾਦਲ ਦੇ ਮੁੰਡੇ ਚ ਕਿਹੜਾ ਟੈਲੈਂਟ ਹੈ ਜਿਹੜਾ ਸਾਡੇ ਜਵਾਕਾਂ ਚ ਹੈ ਨਹੀਂ ਵੀ ਉਹਨੂੰ ਹੀ ਅੱਗੇ ਆਉਣਾ ਚਾਹੀਦਾ ਪੰਜਾਬੀ ਉਹਨੂੰ ਨਹੀਂ ਬੋਲਣੀ ਆਉਂਦੀ ਸਿੱਖ ਤੇ ਅਸਦਾ ਹੁਣ ਨੂੰ ਨਹੀਂ ਪਤਾ ਉਹ ਤੇ ਇਹ ਕਹ ਦਿੰਦਾ ਹੁਣ ਤਾਂ ਇਹ ਕੀ ਆ ਹੋਇਆ ਜਾ ਕੇ YouTube ਤੇ ਹੁਣੀ ਖੋਲ ਲਿਓ ਕਿ ਗੁਰੂ ਰਾਮਦਾਸ ਜੀ ਜੇ ਚਾਹੁੰਦੇ ਉਸ ਵੇਲੇ ਕਿਸੇ ਅਮਰਤਾਰੀ ਸਿੰਘ ਤੋਂ ਸਿੱਧਰਵਾਰ ਸਾਹਿਬ ਜੀ ਦਾ ਉਗਾਟਨ ਕਰਾ ਸਕਦੇ ਸੀ ਪਰ ਉਹਨਾਂ ਨੇ ਇੱਕ ਮੁਸਲਮਾਨ ਮੀਆਂ ਮੀਰ ਤੋਂ ਕਰਵਾਇਆ ਉਹਨੂੰ ਕੌਣ ਸਮਝਾਵੇ ਸੁਖਵੀਰ ਸਿੰਘਾਂ ਅਮਰਤਾ ਹਰੀ ਸਿੰਘ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੇ ਬਾਅਦ 10ਵੇਂ ਗੁਰੂ ਨੇ ਉਹ ਤਾਂ ਚੌਥੇ ਗੁਰੂ ਸੀ ਪਤਾ ਹੀ ਨਹੀਂ ਜੋ ਬੋਲਣਾ ਬੋਲ ਦਿਓ ਚੱਕ ਦਿਓ ਬਾਪੂ ਨੇ ਦੇਤੀ ਕੁਰਸੀ ਬੋਲੀ ਜਾਓ ਕਦੇ ਪਰਪੜ ਵੀ ਲਿਆ ਕਰੋ ਕੋਈ ਕਿਤਾਬ ਪੜ੍ਹ ਲਿਆ ਕਰੋ ਵੀ ਇਹਦੇ ਵਿੱਚ ਕੀ ਲਿਖਿਆ ਹੋਇਆ ਹੈ ਕਿੱਧਰ ਨੂੰ ਜਾ ਰਹੇ ਆ ਕਿ ਨਾ ਕੱਖ ਨਹੀਂ ਪਤਾ ਹੁਣ ਮੈਂ ਤਾਂ ਕਰੀ ਜਾਂਦਾ ਜੇ ਮੈਥੋਂ ਗਲਤੀ ਹੋ ਗਈ ਆਜੋ ਉਹ ਗਲਤੀ ਤੇ ਤੂੰ ਹੋਈਨ ਕਿਉਂ ਆਉਣਗੇ ਉਹ ਜਦੋਂ ਜਦੋਂ ਉਹ ਕਹਿੰਦੇ ਸੀ ਤੇਥੋਂ ਗਲਤੀ ਹੋਈ ਜਾਂਦੀ ਹੈ ਛੱਡ ਦੇ ਉਹਦੋਂ ਕਹਿੰਦਾ ਮੈਂ ਛੱਡਦਾ ਮੈਂ ਆ ਹੁਣ ਕਹਿੰਦਾ ਆ ਜਾਓ ਜਿਵੇਂ ਮਰਜੀ ਕਰ ਲੋ ਕਿਉਂਕਿ ਪੱਕਾ ਪਤਾ ਹੈ ਨਾ ਅਕਾਲੀ ਦਲ ਦੇ ਟੋਟੇ ਹੋਣ ਲੱਗੇ ਹੁਣ ਮੈਨੂੰ ਪੱਤਰਕਾਰਾਂ ਨੇ 2019 ਚ ਪੁੱਛਿਆ ਸੀ ਮੈਂ ਲੱਗਾ ਫੁੱਲ ਸਾਹਿਬ ਬੈਠੇ ਆ ਆਪ ਸਾਹਮਣੇ ਪੱਤਰਕਾਰ ਬੈਠੇ ਸਾਰੇ ਮੈਂ ਉਦੋਂ ਐਮਪੀ ਲੜ ਰਿਹਾ ਸੀ 2019 ਚ ਮੈਨੂੰ ਪੱਤਰਕਾਰ ਨੇ ਪੁੱਛਿਆ ਅਕਾਲੀ ਦਲ ਦਾ ਕੀ ਪਿਛਿਆ ਮੈਂ ਕਿਹਾ ਸਿੱਧਾ ਲਿਖ ਲੋ ਪ੍ਰਚਾਪ ਦਿਓ ਫੇਰ ਵੀ ਨਾ ਪੱਤਰਕਾਰ ਆਪਦੇ ਦਿਲੋਂ ਤਾਂ ਇੱਥੋਂ ਭੇਜ ਦਿੰਦੇ ਨੇ ਉੱਥੇ ਛਪਦਾ ਨਹੀਂ ਜੀ ਉੱਥੇ ਹੋਰ ਬੈਠੇ ਹੁੰਦੇ ਆ ਜੀ ਉਹਨਾਂ ਨੇ ਟਾਈਟਲ ਬਦਲ ਦਿੰਦੇ ਮੈਂ ਕਿਹਾ ਸਿੱਧਾ ਲਿਖ ਲੋ ਅਕਾਲੀ ਦਲ 1920 ਚ ਸ਼ੁਰੂ 2019 ਚ ਖਤਮ 99 ਸਾਲਾ ਲੀਜ਼ ਮੈਂ ਕਿਹਾ ਨਿਬੜ ਗਿਆ ਕੰਮ ਉਹੀ ਕੰਮ ਹੋਇਆ ਜੀ ਹੁਣ ਦੇਖੋ ਪਾੜ ਕੇ ਦਿਖਾਓ ਅਕਾਲੀ ਦਲ ਕਿੱਥੇ ਜੇ ਕਿਸੇ ਕੋਈ ਜਾਂਚ ਕਮੇਟੀ ਬਣਾਉਣ ਵਾਸਤੇ ਇਹਨਾਂ ਨੂੰ 11 ਮੈਂਬਰੀ ਕਮੇਟੀ ਬਣਾਉਣੀ ਪੈ ਜੇ 11 ਮੈਂਬਰੀ ਬਣਦੀ ਨਹੀਂ 5 ਮੈਂਬਰੀ ਬਣਾਉਂਦੇ ਜਾਂ 3 ਮੈਂਬਰੀ ਕੋ 11 ਹੈ ਹੀ ਨਹੀਂ 11 ਮੈਂਬਰੀ ਹੈ ਨਹੀਂ ਕਰੋ ਪੂਰੇ 11 ਤੁਸੀਂ ਗਿਣ ਕੇ ਦਿਖਾ ਦਿਓ ਕਿ ਆ 11 ਹੋ ਸਕਦੇ ਨੇ ਕਰੋ ਕਿੱਥੇ ਅਕਾਲੀ ਦਲ ਦਾ ਇਤਿਹਾਸ ਮੋਰਚਿਆਂ ਦਾ ਕਿੱਥੇ ਅਕਾਲੀ ਦਲ ਦਾ ਇਤਿਹਾਸ ਕੁਰਬਾਨੀਆਂ ਦਾ ਕਿੱਥੇ ਇਹ ਸਮਝਿਆ ਜਾਂਦਾ ਸੀ ਕਿ ਜੇ ਕੋਈ ਬੱਚਾ ਵਿਗੜ ਗਿਆ ਜਵਾਗ ਵਿਗੜ ਗਿਆ ਆ ਤਾਂ ਵਿਗੜਦੀਆਂ ਜਾਂਦੀਆਂ ਅਕਾਲੀ ਦਲ ਚ ਭਰਤੀ ਕਰਾ ਦੋ ਆਪ ਹੀ ਠੀਕ ਹੋ ਜੂ ਹੁਣ ਉਲਟਾ ਹੈ ਜੇ ਚੰਗਾ ਭਲਾ ਜਵਾਕ ਹੈ ਤੁਹਾਡਾ ਅਕਾਲੀ ਦਲ ਚ ਭਰਤੀ ਕਰਾ ਦੋ ਚਿੱਟਾ ਵੇਚਣ ਲੱਗ ਜੂ ਜਾਂ ਖਾਣੇ ਲੱਗ ਜੂ ਆ ਇੱਥੇ ਤੱਕ ਲੈ ਆਏ ਜੀ ਸੋ ਇਸ ਕਰਕੇ ਆਹੀ ਕਾਂਗਰਸ ਹੈ ਉੱਥੇ ਫਿਰਦੇ ਆਪਾ ਪੌਕ ਜੋ ਲੋਗਦੇ ਆ ਮੁੱਖ ਮੰਤਰੀ ਮੈਂ ਮੁੱਖ ਮੰਤਰੀ ਮੈਂ ਮੁੱਖ ਮੰਤਰੀ ਮੈਂ ਮੁੱਖ ਮੰਤਰੀ ਇੱਥੇ ਚੱਲੀ ਜਾਂਦਾ ਕੁਰਸੀਆਂ ਕਰਸੀਆਂ ਉਹਨਾਂ ਦੀਆਂ ਸਟੇਜ ਤੇ ਸਟੇਜ ਤੇ ਜ਼ਿਆਦਾ ਬੰਦੇ ਹੁੰਦੇ ਆ ਮੂਹਰੇ ਘੱਟ ਹੁੰਦੇ ਆ ਲੜ ਪੈਂਦੇ ਆ ਆਪਸ ਵਿੱਚ ਕੁਰਸੀਆਂ ਚਲਦੀਆਂ ਉੱਥੇ ਫਿਰ ਕੋਈ ਨਾ ਕੋਈ ਉਂਗਲ ਲਾਂਦਾ ਨਾ ਉਹ ਤਾਂ ਇਹ ਕਹਿੰਦੇ ਨੇ ਵੀ ਤੂੰ ਤੁਹਾਡਾ ਤਾਂ ਹੁਣ ਜਮਾਨਾ ਲੰਘ ਗਿਆ ਜੀ ਸਾਨੂੰ ਦਿਓ ਮੌਕਾ ਉਹ ਦੂਜਾ ਕਹਿੰਦੇ ਜਮਾਨਾ ਕਿਵੇਂ ਲੰਘ ਗਿਆ ਅਸੀਂ ਹੈਗੇ ਆ ਅਸੀਂ ਟਕਸਾਲੀਆਂ ਅਸੀਂ ਉਹ ਆ ਉਹ ਇਹ ਚੱਕਰਾਂ ਚ ਫਿਰਦੇ ਨੇ ਕੋਈ ਪੰਜਾਬ ਦਾ ਮੁੱਦਾ ਡਿਸਕਸ ਕਰਦਾ ਜੀ ਮੈਨੂੰ ਇਹ ਦੱਸ ਦੋ ਵੀ ਪੰਜਾਬ ਦਾ ਪਾਣੀ ਕਿਵੇਂ ਬਚਾਉਣਾ ਹੈ ਪੰਜਾਬ ਦੀ ਜਵਾਨੀ ਕਿਵੇਂ ਬਚਾਉਣੀ ਹੈ ਕੋਈ ਕਰਦਾ ਡਿਸਕਸ ਵਿਪੱਖਸ਼ ਤੋਂ ਗੁਰਦੀ ਪਾਰਟੀ ਨਾ ਸਿਰਫ 2027 ਚ ਅਸੀਂ ਤੇ ਇਹਦੀਆਂ ਚੀਕਾਂ ਕੜਾ ਦੇਾਂਗੇ ਇਹਦੀਆਂ ਆਕੜਾ ਦੇਾਂਗੇ ਆਗਿਆ ਆਗੜਾ ਕੋਈ ਮੈਨੀਫੈਸਟੋ ਦੇ ਰਹੇ ਨੇ ਨਾ ਦੋ ਤਿੰਨ ਨੇ ਤਾਂ ਆਪ ਹੀ ਟਿਕਟਾਂ ਡਿਕਲੇਰ ਕਰਤੀਆਂ ਕਿ ਨਾ ਮੈਂ ਲੜੂ ਤੂੰ ਰੋੜਾ ਪੈ ਨਾ ਦੇਖੋ ਸੀ ਇਹਨਾਂ ਦਾ ਇਹਨੂੰ ਆਪਾਂ ਪੰਜਾਬੀ ਚ ਕਾਟੋ ਪਲੇਸ਼ ਕਹਿੰਦੇ ਆ ਤੁਸੀਂ ਕਾਟੋ ਕਲੇਸ਼ ਨੂੰ ਨਾ ਦੇਖਿਓ ਇਹਨਾਂ ਦਾ ਕਿਉਂਕਿ ਪਹਿਲਾਂ ਦੇਖਿਆ ਹੋਇਆ ਆਪਾਂ ਨੇ ਏਸੇ ਕਰਕੇ ਤਾਂ ਲੋਕ ਦੁਖੀ ਨੇ ਯਾਰ ਤੂੰ ਆਪ ਕੋ ਝਲੜੀ ਜਾਂਨੇ ਉਹ ਸਾਡੇ ਵਾਸਤੇ ਵੀ ਕਦੇ ਲੜ ਲਓ ਵੀ ਸਾਡੇ ਹੱਕਾਂ ਵਾਸਤੇ ਵੀ ਕਦੇ ਲੜ ਲਓ ਨਾ ਉਹ ਗਿਆ ਕਿਤੇ ਕੋਈ ਜ਼ਿੰਮੇਵਾਰ ਸ਼ਹਿਰ ਆਇਆ ਲਾਲਾ ਜੀ ਦੀ ਦੁਕਾਨ ਤੇ ਉੱਤੇ ਮਖਿਆਲ ਵਾਲਾ ਪੀਪਾ ਪਿਆ ਸੀ ਆਹ ਉਹ ਗੱਲ ਉਹਨਾਂ ਦੀ ਗੱਲ ਦੱਸਦਾ ਮੈਂ ਤੁਹਾਨੂੰ ਉਹ ਕਿਤੇ ਸ਼ਹਿਦ ਵਾਲੇ ਪੀਪੇ ਚੋਂ ਲਈ ਉਂਗਲ ਦੀ ਬڑا ਸਵਾਲ ਹੈ ਕਹਿੰਦਾ ਲਾਲਾ ਜੀ। ਬਾਕੀ ਬਚਦਾ ਉਹਨੇ ਕੰਦਣਾ ਪੁੱਛਤਾ। ਉਹ ਮਿੱਠਾ ਦੇਖ ਕੇ ਮੱਖੀਆਂ ਆ ਗਈਆਂ। ਮੱਖੀਆਂ ਦੇਖ ਕੇ ਛਿਪਕਲੀ ਆ ਗਈ। ਛਿਪਕਲੀ ਨੂੰ ਦੇਖ ਕੇ ਚੂਹੇ ਨੇ ਛਾਲ ਮਾਰੀ ਛਿਪਕਲੀ ਤੇ। ਚੂਹੇ ਨੂੰ ਦੇਖ ਕੇ ਬਿੱਲੀ ਪੈ ਗਈ। ਕੋਈ ਗਾਹ ਕਾਇਆ ਸੀ ਉਹਦੇ ਨਾਲ ਕੁੱਤਾ ਸੀ ਕੁੱਤਾ ਬਿੱਲੀ ਨੂੰ ਪੈ ਗਿਆ। ਲਾਲਾ ਜੀ ਨੇ ਅੱਧਾ ਕਿਲੋ ਦਪੱਟਾ ਕੁੱਤੇ ਦੇ ਮਾਨ ਨਾਲ ਸੀ ਵੱਜ ਗਿਆ ਗਾਖ ਦੇ। ਉਹਦੇ ਸਿਰ ਚ ਪਾੜ ਖੁੱਲ ਗਿਆ ਖੂਨ ਚੱਲ ਪਿਆ ਉਹ ਜਿਹਨੇ ਉਂਗਲ ਲਾਈ ਸੀ ਉਹ ਕਹਿੰਦਾ ਮੈਂ ਲਾ ਲਾਲਾ ਜੀ ਤੁਹਾਡਾ ਤਾਂ ਕੰਮ ਵੱਧ ਗਿਆ ਮੈਂ ਕੱਲ ਨੂੰ ਆਉਂਗਾ ਹੁਣ ਉਹ ਤਾਂ ਲੰਘ ਗਿਆ ਭਾਈ ਉਂਗਲ ਲਾ ਕੇ ਆਪਦੀ ਸੋਹੀ ਨਾ ਉਂਗਲ ਲਾਉਣਾਂ ਤੋਂ ਬਚਿਓ ਇਹ ਬੜੇ ਬੈਠੇ ਐ ਤੇ